ਨਿਰਾਲਾ ਰੂਪੇ ਕਲਗੀ ਧਰ ਨੇ ਸਾਜ ਦਿੱਤਾ, ਦੁਖੀ ਗਰੀਬ ਨਿਤਾਣਿਆਂ ਦੇ ਸਿਰ ਤੇ ਰੱਖ ਤਾਜ ਦਿੱਤਾ।
ਉਹ ਪੰਜ ਪਿਆਰੇ ਨਿੱਤਰ ਪਏ ਸਿੱਖੀ ਕਿਰਦਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਅਨੰਦਪੁਰ ਧਰਤੀ ਅੰਦਰ ਗੁੜਤੀ ਤੇਗ ਨਾ ਮਿਲ ਗਈ ਏ, ਵੇਖ ਕੇ ਰੂਪ ਨਿਆਰਾ ਜ਼ੁਲਮ ਹਕੂਮਤ ਹਿੱਲ ਗਈ ਏ।
ਪੰਥ ਸਾਹਮਣੇ ਦਿਸ ਰਹੀ ਸੀ ਅਣਖੀ ਤਲਵਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਚਮਕੌਰ ਗੜੀ ਦੇ ਅੰਦਰ ਇਸ ਨੂੰ ਡਾਢਾ ਪਰਖ ਲਿਆ, ਸਭ ਕੁਝ ਆਪਣਾ ਖੋ ਕੇ ਵੀ ਨਾ ਮਨ ਤੇ ਹਰਖ ਲਿਆ।
ਨੂਰੀ ਜਲਵੇ ਤੱਕ ਲਏ ਸੀ ਅਜੀਤ ਜੁਝਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।
ਜੀ ਵੱਧ ਵੱਧ ਤੇਗਾ ਸੂਰਮਿਆਂ ਰਣ ਅੰਦਰ ਵਾਹੀਆਂ ਨੇ, ਦੀਪ ਸਿੰਘ ਜੇ ਬਾਬੇ ਨੇ ਸਿਰ ਨਾਲ ਨਿਭਾਈਆਂ ਨੇ।
ਉਹ ਮੌਤ ਸਵੱਲੀ ਮੋੜੀ ਨਾ ਸਿੰਘਾਂ ਦਰਬਾਰ ਵਿੱਚੋਂ, ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ। ਪੰਥ ਖਾਲਸਾ ਪ੍ਰਗਟਿਆ ਖੰਡੇ ਦੀ ਧਾਰ ਵਿੱਚੋਂ।